ਖਰੜ ਤੋਂ ਵਿਧਾਇਕ ਅਨਮੋਲ ਗਗਨ ਮਾਨ, ਜਿਨ੍ਹਾਂ ਨੇ ਪੰਜਾਬ ਸਰਕਾਰ ਵਿੱਚ ਵਿਧਾਇਕ ਦੇ ਅਹੁਦੇ ਤੋਂ ਅਸਤੀਫਾ ਦੇਣ ਅਤੇ ਰਾਜਨੀਤੀ ਛੱਡਣ ਦਾ ਐਲਾਨ ਕੀਤਾ ਸੀ, ਹੁਣ ਆਪਣਾ ਫੈਸਲਾ ਬਦਲ ਲਿਆ ਹੈ। ਪਾਰਟੀ ਮੁਖੀ ਅਮਨ ਅਰੋੜਾ ਨੇ ਪਰਿਵਾਰਕ ਮਾਹੌਲ ਵਿੱਚ ਉਹਨਾਂ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੇ ਅਸਤੀਫੇ ਨੂੰ ਰੱਦ ਕਰਨ ਦੇ ਫੈਸਲੇ ਦਾ ਐਲਾਨ ਕੀਤਾ, ਜਿਸ ਤੋਂ ਬਾਅਦ ਹੁਣ ਅਨਮੋਲ ਗਗਨ ਮਾਨ ਦੀ ਪ੍ਰਤੀਕਿਰਿਆ ਸਾਹਮਣੇ ਆਈ ਹੈ, ਜਿਸ ਵਿੱਚ ਉਹਨਾਂ ਕਿਹਾ ਹੈ ਕਿ ਸਾਡੇ ਪਾਰਟੀ ਪ੍ਰਧਾਨ ਅਮਨ ਅਰੋੜਾ ਜੀ ਨਾਲ ਮੁਲਾਕਾਤ ਹੋਈ। ਆਮ ਆਦਮੀ ਪਾਰਟੀ ਅਤੇ ਅਰਵਿੰਦ ਕੇਜਰੀਵਾਲ ਜੀ ਵੱਲੋਂ ਅਸਤੀਫਾ ਨਾ ਮਨਜ਼ੂਰ ਕਰਨ ਦਾ ਫੈਸਲਾ ਸਵੀਕਾਰ ਕੀਤਾ। ਜ਼ਿਕਰ ਕਰ ਦਈਏ ਕਿ ਅਨਮੋਲ ਗਗਨ ਮਾਨ ਨੇ ਦੁਪਹਿਰ ਤਿੰਨ ਵਜੇ ਦੇ ਕਰੀਬ ਵਿਧਾਇਕ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ ਅਤੇ ਪਾਰਟੀ ਛੱਡਣ ਦਾ ਐਲਾਨ ਕੀਤਾ ਸੀ। ਇਹ ਐਲਾਨ ਹੁੰਦੇ ਹੀ ਪੰਜਾਬ ਦੀ ਰਾਜਨੀਤੀ ਪੂਰੀ ਤਰ੍ਹਾਂ ਸਰਗਰਮ ਹੋ ਗਈ ਸੀ। ਉਹਨਾਂ ਨੇ ਆਪਣੀ ਪੋਸਟ ਵਿੱਚ ਲਿਖਿਆ ਸੀ ਕਿ ਦਿਲ ਭਾਰੀ ਹੈ, ਪਰ ਰਾਜਨੀਤੀ ਛੱਡਣ ਦਾ ਫੈਸਲਾ ਕਰ ਲਿਆ ਹੈ। ਮੇਰਾ ਐਮਐਲਏ ਦੇ ਅਹੁਦੇ ਤੋਂ ਸਪੀਕਰ ਸਾਹਿਬ ਨੂੰ ਦਿੱਤਾ ਹੋਇਆ ਅਸਤੀਫਾ ਸਵੀਕਾਰ ਕੀਤਾ ਜਾਵੇ। ਮੇਰੀਆਂ ਸ਼ੁਭਕਾਮਨਾਵਾਂ ਪਾਰਟੀ ਦੇ ਨਾਲ ਹੈ। ਮੈਨੂੰ ਉਮੀਦ ਹੈ ਕਿ ਪੰਜਾਬ ਸਰਕਾਰ ਲੋਕਾਂ ਦੀਆਂ ਉਮੀਦਾਂ ਤੇ ਖਰੀ ਉਤਰੇਗੀ। ਪੰਜਾਬ ਦੇ ਮੌਸਮ ਵਿੱਚ ਇੱਕ ਵਾਰ ਫਿਰ ਬਦਲਾਅ ਦੇਖਣ ਨੂੰ ਮਿਲੇਗਾ। ਦਰਅਸਲ ਮੌਸਮ ਵਿਭਾਗ ਵੱਲੋਂ ਆਉਣ ਵਾਲੇ ਚਾਰ ਦਿਨ ਵਿੱਚ ਸੂਬੇ ਵਿੱਚ ਭਾਰੀ ਤੋਂ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ। ਮੌਸਮ ਵਿਭਾਗ ਦੇ ਮੁਤਾਬਕ ਪਠਾਨਕੋਟ, ਰੂਪਨਗਰ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਐਸਏਐਸ ਨਗਰ ਵਿੱਚ ਮੀਂਹ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਦੱਸਦੇ ਕਿ ਵੀਹ ਜੁਲਾਈ ਨੂੰ ਸੂਬੇ ਦੇ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ ਅਤੇ ਰੂਪਨਗਰ ਜ਼ਿਲ੍ਹਿਆਂ ਲਈ ਮੀਂਹ ਲਈ ਪੀਲਾ ਅਲਰਟ ਜਾਰੀ ਕੀਤਾ ਗਿਆ ਹੈ। ਉੱਥੇ ਹੀ ਦੂਜੇ ਪਾਸੇ ਇੱਕੀ ਜੁਲਾਈ ਨੂੰ ਪੂਰੇ ਪੰਜਾਬ ਵਿੱਚ ਭਾਰੀ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਗਈ ਹੈ। ਦੱਸਦੇ ਕਿ ਇੱਕੀ ਤਾਰੀਖ ਨੂੰ ਬਾਰਾਂ ਜ਼ਿਲ੍ਹਿਆਂ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ, ਜਿਸ ਵਿੱਚ ਇਸ ਦੇ ਨਾਲ ਹੀ ਹਿਮਾਚਲ ਪ੍ਰਦੇਸ਼ ਵਿੱਚ ਸਰਗਰਮ ਪੱਛਮੀ ਗੜਬੜੀ ਦੇ ਕਾਰਨ ਪੰਜਾਬ ਦੇ ਕਈ ਹਿੱਸਿਆਂ ਵਿੱਚ ਵੀ ਮੀਂਹ ਪੈਣ ਦੀ ਸੰਭਾਵਨਾ ਹੈ। ਮੌਸਮ ਵਿਭਾਗ ਵੱਲੋਂ ਕੀਤੀ ਗਈ ਤਾਜ਼ਾ ਭਵਿੱਖਬਾਣੀ ਮੁਤਾਬਕ ਇੱਕੀ ਅਤੇ ਬਾਈ ਤਾਰੀਖ ਨੂੰ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਹੁਸ਼ਿਆਰਪੁਰ, ਜਲੰਧਰ, ਨਵਾਂਸ਼ਹਿਰ, ਲੁਧਿਆਣਾ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ ਵਿੱਚ ਭਾਰੀ ਮੀਂਹ ਦਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਦੱਸਦੇ ਕਿ ਤੇਈ ਤਾਰੀਖ ਨੂੰ ਲੈ ਕੇ ਮੌਸਮ ਵਿਭਾਗ ਵੱਲੋਂ ਕੋਈ ਚੇਤਾਵਨੀ ਜਾਰੀ ਨਹੀਂ ਕੀਤੀ ਗਈ। ਉੱਥੇ ਹੀ ਚੌਵੀ ਜੁਲਾਈ ਨੂੰ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਸਣੇ ਕਈ ਜ਼ਿਲ੍ਹਿਆਂ ਵਿੱਚ ਬਾਰਿਸ਼ ਹੋਵੇਗੀ। ਇਹਨਾਂ ਤਾਰੀਖਾਂ ਦੌਰਾਨ ਜੇਕਰ ਤੁਹਾਡਾ ਵੀ ਕਿਤੇ ਜਾਣ ਦਾ ਪ੍ਰੋਗਰਾਮ ਹੈ ਤਾਂ ਸੋਚ ਸਮਝ ਕੇ ਹੀ ਘਰੋਂ ਨਿਕਲਿਓ, ਕਿਉਂਕਿ ਰਾਹ 'ਚ ਤੁਹਾਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਝਬਾਲ ਵਿੱਚ ਇੱਕ ਵੱਡੀ ਰੈਲੀ ਦਾ ਆਯੋਜਨ ਕੀਤਾ ਗਿਆ। ਅਕਾਲੀ ਦਲ ਪ੍ਰਧਾਨ ਸੁਖਬੀਰ ਬਾਦਲ ਵੱਲੋਂ ਤਰਨਤਾਰਨ ਹਲਕੇ ਦਾ ਇੰਚਾਰਜ ਨਿਯੁਕਤ ਕੀਤਾ ਗਿਆ ਤੇ ਇਸ ਦੌਰਾਨ ਉਹਨਾਂ ਨੇ ਤਰਨਤਾਰਨ ਹਲਕੇ ਲਈ ਹੋਣ ਵਾਲੀ ਜਿਮਨੀ ਚੋਣ ਦੇ ਉਮੀਦਵਾਰ ਦਾ ਵੀ ਐਲਾਨ ਕਰ ਦਿੱਤਾ। ਸੁਖਬੀਰ ਬਾਦਲ ਨੇ ਤਰਨਤਾਰਨ ਹਲਕੇ ਦੀ ਜਿਮਨੀ ਚੋਣ ਲਈ ਸੁਖਵਿੰਦਰ ਕੌਰ ਰੰਧਾਵਾ ਦੇ ਨਾਮ ਦਾ ਐਲਾਨ ਕੀਤਾ। ਦੱਸਦੇ ਕਿ ਵਿਧਾਨ ਸਭਾ ਹਲਕਾ ਤਰਨਤਾਰਨ ਸੀਟ ਨੂੰ ਹਮੇਸ਼ਾ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤ ਸੀਟ ਵਜੋਂ ਇੱਕ ਗਿਣਿਆ ਜਾਂਦਾ ਹੈ, ਪਰ ਦੋ ਹਜ਼ਾਰ ਬਾਈ ਦੀਆਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਡਾਕਟਰ ਕਸ਼ਮੀਰ ਸਿੰਘ ਨੇ ਇੱਥੋਂ ਜਿੱਤ ਦਰਜ ਕੀਤੀ। ਪਿਛਲੇ ਦੱਸਦੇ ਕਿ ਪਿਛਲੇ ਸਤਾਈ ਜੂਨ ਨੂੰ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਦਾ ਦੇਹਾਂਤ ਹੋ ਗਿਆ ਸੀ। ਉਹ ਕਾਫੀ ਸਮੇਂ ਤੋਂ ਬਿਮਾਰ ਚੱਲ ਰਹੇ ਸਨ ਅਤੇ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਸੀ। ਉਹਨਾਂ ਦੇ ਦੇਹਾਂਤ ਤੋਂ ਬਾਅਦ ਇਹ ਸੀਟ ਖਾਲੀ ਹੋ ਗਈ।
ਦੱਸ ਦਈਏ ਕਿ ਤਰਨਤਾਰਨ ਵਿੱਚ ਹੋਣ ਵਾਲੀਆਂ ਜ਼ਿਮਨੀ ਚੋਣਾਂ ਲਈ ਸ਼੍ਰੋਮਣੀ ਅਕਾਲੀ ਦਲ ਨੇ ਆਜ਼ਾਦ ਗਰੁੱਪ ਨਾਲ ਹੱਥ ਮਿਲਾਇਆ, ਜਿਸ ਕਾਰਨ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੂੰ ਆਪਣਾ ਉਮੀਦਵਾਰ ਐਲਾਨਿਆ ਹੈ। ਅਕਾਲੀ ਦਲ ਵੱਲੋਂ ਝਬਾਲ ਵਿੱਚ ਕੀਤੀ ਗਈ ਰੈਲੀ ਦੌਰਾਨ ਤਰਨਤਾਰਨ ਜ਼ਿਮਨੀ ਚੋਣ ਲਈ ਤਿਆਰੀਆਂ ਖਿੱਚ ਲਈਆਂ ਗਈਆਂ ਹਨ।
ਤੁਹਾਨੂੰ ਅੱਜ ਕਹਿਣਾ ਚਾਹੁੰਦਾ, ਦੱਸਣਾ ਚਾਹਣਾ, ਜਿੰਨੀਆਂ ਬੇਅਦਬੀਆਂ ਹੋਈਆਂ ਉਹਦੇ ਪਿੱਛੇ ਜੇ ਸਹੀ ਜਾਂਚ ਹੋਏ ਆ ਝਾੜੂ ਵਾਲੇ ਨਿਕਲਣਗੇ, ਕਿਉਂਕਿ ਇਹਨਾਂ ਦਿੱਲੀੋਂ, ਯੂਪੀ ਤੋਂ, ਇਹਨਾਂ ਤੋਂ ਏਰੀਏ ਤੋਂ ਇਹਨਾਂ ਦੇ ਵਰਕਰ ਲਿਆਂਦੇ ਆ ਜਿਨ੍ਹਾਂ ਦਾ ਕੰਮ ਹੀ ਪੰਜਾਬ ਵਿੱਚ ਗੜਬੜ ਕਰਨਾ ਹੈ। ਉਵੇਂ ਹੀ ਤੁਸੀਂ ਪਿਛਲੇ ਦਿਨਾਂ ਅਸੀਂ ਕਹਿੰਦੇ ਸੀ ਕਿ ਸਾਰੀਆਂ ਪਾਰਟੀਆਂ ਸਿਆਸਤ ਕਰ ਰਹੀਆਂ ਤੇ ਬੇਅਦਬੀ ਤੇ ਸਿਆਸਤ ਨਹੀਂ ਹੋਣੀ ਚਾਹੀਦੀ, ਪਰ ਕੋਈ ਸਾਨੂੰ ਮੰਨਦਾ ਨਹੀਂ ਸੀ। ਆ ਪ੍ਰਗਟ ਸਿੰਘ ਨੇ, ਜੇ ਕਾਂਗਰਸ ਦਾ ਐਮਐਲਏ ਹੈ, ਉਹਨੇ ਵਿਧਾਨ ਸਭਾ 'ਚ ਕਿਹਾ ਥੋੜੇ ਦਿਨ ਪਹਿਲੇ, ਪੰਜ ਸੱਤ ਦਿਨ ਪਹਿਲੇ, ਕਿ ਮੈਂ ਕਾਂਗਰਸ ਦਾ ਐਮਐਲਏ, ਮੈਂ ਅੱਜ ਸੱਚ ਬੋਲਣਾ ਚਾਹਣਾ, ਸਾਡੀ ਪਾਰਟੀ ਨੇ ਦੋਸ਼ੀ ਫੜਨ ਦਾ ਨਿਸ਼ਾਨਾ ਨਹੀਂ ਸੀ, ਸਾਡੀ ਪਾਰਟੀ ਨੇ ਸਿਆਸਤ ਕੀਤੀ। ਆਮ ਕਾਂਗਰਸ ਦੇ ਐਮਐਲਏ ਕਹਿ ਰਿਹਾ। ਸੁੱਖੀ ਰੰਧਾਵੇ ਨੇ ਆਪਣਾ ਟੀਵੀ ਤੇ ਬਿਆਨ ਦਿੱਤਾ। ਸੁੱਖੀ ਰੰਧਾਵਾ ਕਹਿ ਰਿਹਾ ਕਿ ਐਸਆਈਟੀ ਮੀਟਿੰਗਾਂ ਵਿੱਚ ਮੈਂ ਆਪ ਬੈਠਾ ਹੁੰਦਾ ਸੀ, ਸਾਡਾ ਨਿਸ਼ਾਨਾ ਦੋਸ਼ੀ ਫੜਨੇ ਨਹੀਂ, ਸਿਆਸਤ ਕਰਨਾ ਸੀ, ਅਕਾਲੀ ਦਲ ਨੂੰ ਕਮਜ਼ੋਰ ਕਰਨਾ ਸੀ। ਮੈਂ ਬੇਨਤੀ ਕਰਨਾ ਚਾਹਣਾ ਯਾਰ, ਅਕਾਲੀ ਦਲ ਤੁਹਾਡੇ ਬਜ਼ੁਰਗਾਂ ਦੀ ਬਣੀ ਪਾਰਟੀ ਹੈ। ਅਕਾਲੀ ਦਲ ਗੁਰੂ ਘਰਾਂ ਦੀ ਰੱਖਿਆ ਕਰਨ ਵਾਸਤੇ ਬਣੀ ਹੈ, ਕੌਮ ਦੀ ਰੱਖਿਆ ਕਰਨ ਵਾਸਤੇ ਬਣੀ ਹੈ। ਅਕਾਲੀ ਦਲ ਦੇ ਵਰਕਰ, ਇੱਕ ਇੱਕ ਵਰਕਰ ਜਾਨ ਦੇ ਸਕਦਾ ਗੁਰੂ ਵਾਸਤੇ, ਤੇ ਸਾਡੇ ਤੇ ਹੀ ਝੂਠਾ ਇਲਜ਼ਾਮ ਲਾ ਕੇ ਲੋਕਾਂ ਨੇ ਮੰਨ ਲਿਆ। ਤੇ ਕਿਹਨੇ ਇਲਜ਼ਾਮ ਲਾਇਆ? ਜਿਨ੍ਹਾਂ ਨੇ ਟੈਂਕਾਂ, ਤੋਪਾਂ ਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਉਹਨਾਂ ਦੀ ਗੱਲਾਂ 'ਚ ਆ ਗਏ, ਆ ਝਾੜੂ ਵਾਲਿਆਂ ਦੀ ਗੱਲਾਂ 'ਚ ਆ ਗਏ। ਮੈਨੂੰ ਦੱਸ ਲਓ, ਦਸ ਸਾਲ ਹੋ ਗਏ ਇਹਨਾਂ ਦੀਆਂ ਸਰਕਾਰਾਂ, ਇੱਕ ਵੀ ਅਕਾਲੀ ਵਰਕਰ ਤੇ ਲੀਡਰ ਦਾ ਨਾਂ ਦੱਸੋ ਕਿਹੜੇ ਪਰਚੇ 'ਚ ਹੈ। ਝੂਠ ਝੂਠ ਹੀ ਹੁੰਦਾ ਹੈ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨ ਆਇਆ, ਬਚਾ ਲਓ ਪੰਜਾਬ ਨੂੰ, ਬਚਾ ਲਓ ਪੰਜਾਬ ਨੂੰ। ਜੋ ਦਸ ਸਾਲਾਂ 'ਚ ਹਾਲਾਤ ਬਣੀ ਆਪਣੀ, ਐਡਾ ਵੱਡਾ ਨੁਕਸਾਨ ਹੋ ਗਿਆ। ਅੱਜ ਗੁੰਡਾਗਰਦੀ ਦਾ ਰਾਜ ਹੈ, ਧੱਕੇ ਚੱਲੀ ਜਾਂਦੇ ਐ। ਅੱਜ ਮੁੱਖ ਮੰਤਰੀ ਕੇਜਰੀਵਾਲ ਹੈ, ਭਗਵੰਤ ਮਾਨ ਨਹੀਂ। ਸਾਰੇ ਫੈਸਲੇ ਕੇਜਰੀਵਾਲ ਕਰਦਾ ਹੈ। ਇਹਨਾਂ ਦੇ ਮੰਤਰੀ ਉੱਥੋਂ ਆ ਕੇ ਇੱਥੇ ਬਹਿ ਗਏ ਐ, ਉਹਨਾਂ ਨੂੰ ਚਾਰ ਚਾਰ ਮਹਿਕਮੇ ਦੇ ਦਿੱਤੇ ਆ, ਸਾਰੀ ਚੀਜ਼ ਉਹ ਚਲਾਉਂਦੇ ਐ। ਆਪਾਂ ਵੋਟਾਂ ਪਾਈਆਂ ਸੀ ਬਦਲਾਅ ਵਾਸਤੇ, ਐ ਜਿਹਾ ਬਦਲਾਅ ਚਾਹੁੰਦੇ?
ਅਕਾਲੀ ਦਲ ਤੁਹਾਡੇ ਬਜ਼ੁਰਗਾਂ ਨੇ ਬਣਾਈ ਹੈ। ਮੈਥੋਂ ਗਲਤੀ ਹੋ ਸਕਦੀ ਹੈ, ਕਿਸੇ ਹੋਰ ਲੀਡਰ ਤੋਂ, ਵਰਕਰ ਤੋਂ ਗਲਤੀ ਹੋ ਸਕਦੀ ਹੈ, ਪਰ ਸਜ਼ਾ ਅਕਾਲੀ ਦਲ ਨੂੰ ਨਹੀਂ ਮਿਲਣੀ ਚਾਹੀਦੀ। ਅਕਾਲੀ ਦਲ ਹੈ ਤੇ ਪੰਜਾਬ ਹੈ। ਤੁਸੀਂ ਦੇਖ ਲਓ, ਹੁਣ ਤਾਂ ਆਪਣੇ ਬੱਚੇ ਬਾਹਰ ਵੀ ਨਹੀਂ ਜਾ ਸਕਦੇ। ਆਸਟ੍ਰੇਲੀਆ ਨੇ ਵੀ ਬੰਦ ਕਰਤੇ, ਕੈਨੇਡਾ ਨੇ ਵੀ ਬੰਦ ਕਰਤੇ। ਜੇ ਆਪਾਂ ਆਪਣੇ ਬੱਚਿਆਂ ਦਾ ਭਵਿੱਖ ਬਣਾਉਣਾ ਹੈ, ਅਕਾਲੀ ਦਲ ਨੂੰ ਤਗੜਾ ਕਰਨਾ ਪੈਣਾ, ਅਕਾਲੀ ਦਲ ਦੀ ਸਰਕਾਰ ਲੈ ਕੇ ਆਉਣੀ ਪੈਣੀ ਹੈ। ਆ ਨੌਜਵਾਨ ਬੈਠੇ ਐ, ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਤੁਹਾਨੂੰ ਜਿੰਮ ਦਿੰਦੇ ਜਾਂਦੇ ਸੀ, ਹਰ ਪਿੰਡ 'ਚ ਖੇਡਾਂ ਦਾ ਸਮਾਨ ਦਿੱਤਾ ਜਾਂਦਾ ਸੀ, ਸਾਰਾ ਕੁਝ ਬੰਦ ਹੈ। ਵਰਲਡ ਕੱਪ ਕਬੱਡੀ ਕਰਾਉਂਦੇ ਸੀ, ਸਾਰਾ ਕੁਝ ਬੰਦ ਹੈ। ਪਸ਼ੂ ਮੇਲੇ ਕਰਾਉਂਦੇ ਸੀ, ਸਾਰਾ ਕੁਝ ਬੰਦ ਹੈ। ਤੁਹਾਡੇ ਕੋਲੇ ਕੋਈ ਕੰਮ ਹੁੰਦਾ, ਤੁਸੀਂ ਸਾਡੇ ਵਰਕਰ ਕੋਲੇ, ਜਥੇਦਾਰ ਕੋਲੇ ਚਲੇ ਜਾਂਦੇ ਸੀ, ਨਾਲ ਦੇ ਨਾਲ ਕੰਮ ਹੁੰਦੇ ਸੀ। ਅਫਸਰ ਡਰਦੇ ਸੀ, ਧੱਕਾ ਕਰ ਨਹੀਂ ਸਕਦੇ ਸੀ। ਪਰ ਜਦੋਂ ਦੇ ਤੋਂ ਆਪਾਂ ਇਹਨਾਂ ਨੂੰ ਲਿਆਂਦਾ ਦਿੱਲੀ ਵਾਲੀ ਪਾਰਟੀਆਂ ਨੂੰ, ਅੱਜ ਲੁੱਟੀ ਜਾਂਦੇ ਆ। ਆ ਜਿਹੜਾ ਚਾਲੀ ਹਜ਼ਾਰ ਏਕੜ ਜ਼ਮੀਨ ਜਿਹੜੀ ਪੰਜਾਬ ਸਰਕਾਰ ਕਿਸਾਨਾਂ ਦੀ ਖੋਹ ਰਹੀ ਹੈ, ਉਹਦੇ ਮਗਰ ਵੱਡੇ ਵੱਡੇ ਕੇਜਰੀਵਾਲ ਨੇ ਬਿਲਡਰਾਂ ਨਾਲ ਸੌਦਾ ਕਰ ਲਿਆ। ਤਰਨ ਤਾਰਨ 'ਚ ਵੀ ਪਤਾ ਨਹੀਂ ਸੌ ਦੋ ਸੌ ਕਿੱਲਾ ਲੈ ਰਹੇ ਹੈ, ਲੁਧਿਆਣੇ ਵੀਹ ਹਜ਼ਾਰ ਕਿੱਲਾ ਲੈ ਰਹੇ ਹੈ। ਉਹਨਾਂ ਨੂੰ ਪਤਾ ਹੈ ਕਿ ਡੇਢ ਸਾਲ ਰਹਿ ਗਿਆ। ਹੁਣ ਡੇਢ ਸਾਲ ਵਿੱਚ ਅੱਗੇ ਤੋਂ ਕਿਸੇ ਨੇ ਵੋਟ ਨਹੀਂ ਪਾਉਣੀ, ਪੈਸਾ ਇਕੱਠਾ ਕਰ ਲਓ। ਵੱਡੇ ਵੱਡੇ ਬਿਲਡਰਾਂ ਨੂੰ ਸੌਦਾ ਕਰ ਲਿਆ ਤੇ ਤੁਹਾਡੀਆਂ ਜ਼ਮੀਨਾਂ ਖੋਹਣ ਤੇ ਲੱਗੇ ਐ। ਪਰ ਮੈਂ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਮੈਂ ਤੁਹਾਨੂੰ ਵਾਅਦਾ ਕਰਦਾ, ਪੰਜਾਬ ਦੀ ਜਨਤਾ ਨੂੰ ਇੱਕ ਇੰਚ ਜ਼ਮੀਨ ਨਹੀਂ ਦੇਣ ਦੇ ਉਹਨਾਂ ਨੂੰ ਕਬਜ਼ਾ ਕਰਨ ਦੇਵਾਂਗੇ, ਕਿਉਂਕਿ ਜ਼ਿੰਮੇਵਾਰੀ ਆਪਣੀ ਹੈ ਸਾਰਿਆਂ ਦੀ। ਪੰਜਾਬ ਅੱਜ ਬੜੀ ਖੁਸ਼ੀ ਦੀ ਗੱਲ ਹੈ, ਆਜ਼ਾਦ ਗਰੁੱਪ ਜਿਹੜਾ ਇੱਕ ਉਹ ਸੂਰਮਿਆਂ ਦਾ ਗਰੁੱਪ ਹੈ ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਲੜਾਈ ਲੜ ਕੇ, ਇਹ ਸਰਕਾਰ ਦੇ ਲੜ ਕੇ, ਧੱਕੇਸ਼ਾਹੀ ਦੇ ਖਿਲਾਫ ਲੜਾਈਆਂ ਲੜੀਆਂ, ਆਪਣੇ ਸਰਪੰਚ ਵੀ ਜਿਤਾਏ, ਐਮਸੀ ਵੀ ਜਿਤਾਏ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਇਹ ਸਾਰਾ ਗਰੁੱਪ ਸ਼੍ਰੋਮਣੀ ਅਕਾਲੀ ਦਲ ਵਿੱਚ ਅੱਜ ਸ਼ਾਮਲ ਹੋ ਰਿਹਾ ਹੈ। ਮੈਂ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਇਹਨਾਂ ਨੂੰ ਜੀ ਆਇਆਂ ਕਹਿੰਦਾ। ਸਾਡੇ ਹੀ ਪਰਿਵਾਰ ਦੇ ਲੋਕ ਸੀਗੇ, ਪਰ ਬੜੀ ਖੁਸ਼ੀ ਹੈ ਕਿਉਂਕਿ ਅੱਜ ਲੋੜ ਸਾਰੇ ਪੰਜਾਬ ਦੇ ਲੋਕਾਂ ਨੂੰ ਹੈ ਅਕਾਲੀ ਦਲ ਨੂੰ ਤਗੜਾ ਕਰਕੇ ਆਪਣੀ ਸਰਕਾਰ ਲੈ ਕੇ ਆਉਣੀ। ਮੈਨੂੰ ਬੜੀ ਖੁਸ਼ੀ ਹੈ ਕਿ ਉਹਨਾਂ ਦੇ ਜਿਹੜਾ ਲੀਡਰ ਚੁਣੇ ਹੈ, ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ, ਉਹ ਆਪਣੇ ਵਿੱਚ ਬੈਠੇ ਆ, ਵਿਚਾਰ ਕਰਕੇ ਵੀ ਗਏ ਆ। ਇੱਕ ਪ੍ਰਿੰਸੀਪਲ, ਇੰਨੇ ਸਾਲ ਸੇਵਾ ਕੀਤੀ, ਇੰਨੇ ਬੱਚਿਆਂ ਨੂੰ ਪੜਾਇਆ। ਅੱਜ ਲੋੜ ਹੈ ਅਕਾਲੀ ਦਲ ਨੂੰ ਇਹ ਜਿਹੇ ਸ਼ਖਸੀਅਤਾਂ ਦੀ, ਇਹ ਜਿਹੇ ਪਰਿਵਾਰਾਂ ਦੀ, ਜਿਹੜੇ ਨੇ ਸੇਵਾ ਕਰਕੇ ਉਹਨਾਂ ਨੇ ਪੂਰੀ ਜ਼ਿੰਦਗੀ ਸੇਵਾ ਕਰਕੇ ਉਹਨਾਂ ਨੇ ਆਪਣੀ ਜ਼ਿੰਦਗੀ ਪੂਰੀ ਨਿਭਾਈ। ਅੱਜ ਉਹ ਆਪਣੀ ਸਿਆਸੀ ਜੀਵਨ, ਪੋਲਿਟਿਕਸ ਵੀ, ਸਿਆਸਤ ਵੀ ਇੱਕ ਸੇਵਾ ਹੈ, ਜੇ ਬੰਦਾ ਸੇਵਾ ਕਰਨਾ ਚਾਹੇ। ਸ਼੍ਰੋਮਣੀ ਅਕਾਲੀ ਦਲ ਦਾ ਨਾਰਾ ਕੀ ਰਿਹਾ? ਰਾਜ ਨਹੀਂ, ਸੇਵਾ। ਅਕਾਲੀ ਦਲ ਦੀ ਸਰਕਾਰ ਵਿੱਚ ਡਿਵੈਲਪਮੈਂਟ ਦੀ ਸੇਵਾ ਸੀ, ਗਰੀਬਾਂ ਦੀ ਬਾਂਹ ਫੜਨ ਦੀ ਸੇਵਾ ਦੀ, ਕਿਸਾਨੀ ਦੀ ਸੇਵਾ ਸੀ। ਆ ਤੇ ਦੂਜੇ ਝਾੜੂ ਵਾਲੇ ਤੇ ਦਿੱਲੀ ਵਾਲੇ, ਉਹ ਸੇਵਾ ਕਰਨ ਵਾਸਤੇ ਨਹੀਂ ਆਉਂਦੇ, ਉਹ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ, ਲੁੱਟਣ ਵਾਸਤੇ ਆਉਂਦੇ ਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਹੁਣ ਨਾ ਇਹਨਾਂ ਦੀਆਂ ਗੱਲਾਂ ਚ ਆਇਓ। ਆ ਜਿਹੜਾ ਸੋਸ਼ਲ ਮੀਡੀਆ ਹੈ, ਆ ਇੱਕ ਐਡਾ ਝੂਠ ਦਾ ਪਲੰਦਾ ਹੈ। ਮੈਂ ਕਹਿਣਾ ਚਾਹਣਾ, ਜੇ ਆ ਸੋਸ਼ਲ ਮੀਡੀਆ ਨਾ ਹੁੰਦਾ, ਅਕਾਲੀ ਦਲ ਨੂੰ ਕੋਈ ਹਰਾ ਨਹੀਂ ਸਕਦਾ। ਆ ਬੈਠੇ ਬੰਦੇ, ਪੰਜ ਪੰਜ ਸੌ ਬੰਦੇ ਬਿਠਾਏ ਐ ਆਪਣੇ ਭਗਵੰਤ ਮਾਨ ਨੇ ਆਪਣੇ ਦਫ਼ਤਰਾਂ ਤੇ, ਕਾਂਗਰਸਾਂ ਨੇ ਰੋਜ਼ ਚੌਵੀ ਘੰਟੇ ਸੋਸ਼ਲ ਮੀਡੀਆ ਤੇ ਝੂਠ ਬੋਲ ਬੋਲ ਕੇ ਤੁਹਾਡੇ ਮਨਾਂ 'ਚ ਜ਼ਹਿਰ ਪਾ ਰਹੇ ਐ। ਪਰ ਹੁਣ ਆਪਾਂ ਦੇਖ ਲਿਆ, ਸਾਰਾ ਇਤਿਹਾਸ ਸਾਹਮਣੇ ਹੈ। ਹੁਣ ਨਾ ਇਹ ਜੀ ਗਲਤੀ ਕਰਿਓ। ਆਪਣੇ ਆਪਣੇ ਹੁੰਦਾ ਹੈ, ਬਾਹਰਲਾ ਬਾਹਰਲਾ ਹੀ ਹੁੰਦਾ ਹੈ। ਅਕਾਲੀ ਦਲ ਨੇ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ। ਅਸੀਂ ਕੋਈ ਹੋਰ ਪੰਜਾਬ ਤੋਂ ਬਾਹਰ ਸੋਚ ਹੀ ਨਹੀਂ ਸਕਦੇ, ਖਾਲਸਾ ਪੰਥ ਬਗੈਰ ਸੋਚ ਹੀ ਨਹੀਂ ਸਕਦੇ। ਕੱਲੇ ਅਸੀਂ ਹਾਂ ਜਿਨ੍ਹਾਂ ਨੇ ਤੁਹਾਡੀ ਲੜਾਈ ਲੜੀ ਹੈ ਤੇ ਪੂਰੀ ਜ਼ਿੰਦਗੀ ਲੜਦੇ ਰਵਾਂਗੇ। ਤੋ ਇਸ ਕਰਕੇ ਅਖੀਰ ਦੇ ਵਿੱਚ ਮੈਂ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਵੱਡਾ ਇਕੱਠ ਕੀਤਾ ਬੀਬੀ ਜੀ ਦੀ ਅਗਵਾਈ ਵਿੱਚ, ਤੇ ਅੱਜ ਮੈਂ ਅਨਾਉਂਸ ਵੀ ਕਰਨਾ ਚਾਹਣਾ ਕਿ ਬੀਬੀ ਜੀ ਨੂੰ ਇਸ ਹਲਕੇ ਤਰਨ ਤਾਰਨ ਦਾ ਹਲਕਾ ਇੰਚਾਰਜ ਵੀ ਲਾਉਣੇ ਆ, ਤੇ ਨਾਲੇ ਜਿਹੜਾ ਹੁਣ ਜਿਮਨੀ ਚੋਣ ਆਊਗੀ, ਉਸ ਦੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵੀ ਬੀਬੀ ਜੀ ਹੁਣ।
ਮੈਂ ਬੇਨਤੀ ਕਰਨਾ ਚਾਹਣਾ ਤੁਹਾਨੂੰ ਹੱਥ ਜੋੜ ਕੇ, ਤੁਸੀਂ ਪੰਜਾਬ ਦੀ ਕੌਮ ਦੀ ਜੰਗ ਇੱਥੋਂ ਸ਼ੁਰੂ ਹੋ ਰਹੀ ਹੈ, ਅੱਜ ਤੋਂ ਸ਼ੁਰੂ ਹੋ ਰਹੀ ਹੈ। ਜਿਵੇਂ ਗਿੱਦੜਬਾਹਾ ਬਾਈ ਇਲੈਕਸ਼ਨ ਨੇ ਆਪਣੀ ਸਰਕਾਰ ਦਾ ਮੁੱਢ ਬੰਨਿਆ ਸੀ, ਅਜਨਾਲਾ ਬਾਈ ਇਲੈਕਸ਼ਨ ਨੇ ਆਪਣੀ ਉਦੋਂ ਸਰਕਾਰ ਦਾ ਮੁੱਢ ਬੰਨਿਆ ਸੀ, ਹੁਣ ਤਰਨ ਤਾਰਨ ਬਾਈ ਇਲੈਕਸ਼ਨ ਨੇ ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਸ਼੍ਰੋਮਣੀ ਅਕਾਲੀ ਦਲ ਦੀ ਤੁਹਾਡੀ ਸਰਕਾਰ ਦਾ ਮੁੱਢ ਬੰਨੂਗਾ। ਤੇ ਸਾਰੇ ਵਰਕਰਾਂ ਨੂੰ ਸਾਰੇ ਵਰਕਰਾਂ ਨੂੰ ਮੈਂ ਬੇਨਤੀ ਕਰਦਾ ਆ, ਜਿਹੜੇ ਦੋ ਤਿੰਨ ਮਹੀਨੇ ਇਲੈਕਸ਼ਨ 'ਚ ਹੈ, ਘਰੇ ਨਾ ਬੈਠਿਓ। ਆਪਾਂ ਇਲੈਕਸ਼ਨ ਜਿੱਤਣਾ ਹੈ, ਜਿੱਤਣਾ ਹੈ, ਜਿੱਤਣਾ ਹੈ, ਭਾਵੇਂ ਜਾਨ ਚਲੀ ਜਾਏ, ਆਪਾਂ ਜਿੱਤਣਾ ਹੀ ਜਿੱਤਣਾ ਹੈ। ਮੈਂ ਤੁਹਾਨੂੰ ਦੱਸਣਾ ਚਾਹਣਾ, ਆ ਇੱਕ ਬਹੁਤ ਵੱਡੀ ਤੁਹਾਡੀ ਪ੍ਰਾਪਤੀ ਹੋਊਗੀ, ਇੱਕ ਲਹਿਰ ਤਰਨਤਾਰਨ ਤੋਂ ਸ਼ੁਰੂ ਹੋਊਗੀ ਜਿਹੜੇ ਪੂਰੇ ਪੰਜਾਬ 'ਚ ਫੈਲ ਕੇ ਆ ਜਿਹੜੇ ਦਿੱਲੀ ਵਾਲੇ ਲੁਟੇਰੇ ਐ, ਇਹਨਾਂ ਨੂੰ ਪੰਜਾਬ ਭਜਾਊਗੀ। ਮੈਂ ਸਾਡੇ ਕੋਰ ਕਮੇਟੀ ਦੇ ਮੈਂਬਰ ਰਣੀਕੇ ਸਾਹਿਬ, ਇਹਨਾਂ ਦੀ ਡਿਊਟੀ ਮੈਂ ਪਾਰਟੀ ਤਰਫੋਂ ਲਾਉਣਾ ਹੈ ਕਿ ਪੂਰੀ ਕੈਂਪੇਨ ਦੇ ਉੱਤੇ ਇੰਚਾਰਜ ਆ ਹੋਣਗੇ। ਰਣੀਕੇ ਸਾਹਿਬ ਪੁਰਾਣੇ ਤੁਹਾਡੀ ਸੇਵਾਦਾਰ ਵੀ ਰਹੇ ਹੈ ਤੇ ਜ਼ਿਲ੍ਹਾ ਪ੍ਰਧਾਨ ਤੇ ਆਪਣੀ ਸਾਰੀ ਲੀਡਰਸ਼ਿਪ ਇੱਥੇ ਬੈਠੀ ਹੈ, ਇਹਨਾਂ ਦੀ ਅਗਵਾਈ ਵਿੱਚ ਆਹ ਲੈ ਕੈਂਪੇਨ ਸ਼ੁਰੂ ਕਰੋ। ਜਿੱਥੇ ਮੇਰੀ ਲੋੜ ਹੈ, ਮੈਂ ਤੁਹਾਡੇ ਨਾਲ ਖੜਾ ਹਾਂ। ਮੇਰਾ ਜ਼ਿੰਦਗੀ ਦਾ ਅਸੂਲ ਹੈ, ਮੈਂ ਕਿਤੇ ਵਰਕਰਾਂ ਨੂੰ ਅੱਗੇ ਕਰਕੇ ਪਿੱਛੇ ਕਿਤੇ ਨਹੀਂ ਖੜਿਆ। ਜਦੋਂ ਵੀ ਲੜਾਈ ਲੜੀ, ਅੱਗੇ ਛਾਤੀ ਤਾਣ ਕੇ ਮੈਂ ਖੜਾ ਰਿਹਾ। ਇਸ ਕਰਕੇ ਆਓ, ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਸੂਰਮਿਓ, ਅੱਜ ਪ੍ਰਣ ਕਰ ਲਓ ਕਿ ਆਪਾਂ ਦੋ ਹਜ਼ਾਰ ਸਤਾਈ ਵਿੱਚ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰਕੇ ਸਰਕਾਰ ਲੈ ਕੇ ਆਉਣਾ ਹੈ ਤੇ ਪੰਜਾਬ ਨੂੰ ਬਚਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।